ਕਿੱਦਾਂ ਇੱਥੋਂ ਗਏ ਸੀ, ਕਿਹੜੇ ਵੀਜ਼ੇ ਤੇ ਗਏ, ਕੀ ਕੰਮ ਕੀ ਕਰਨ ਗਏ ਸੀ?
ਮੈਂ ਜੀ ਟੂਰਿਸਟ ਵੀਜ਼ੇ 'ਤੇ ਗਈ ਸੀਗੀ। ਇੱਕ ਮਹੀਨੇ ਦਾ ਵੀਜ਼ਾ ਦਿੱਤਾ ਸੀ ਮੈਨੂੰ ਉਹਨਾਂ ਨੇ।
ਕਿਹੜੀ ਕੰਟਰੀ ਜਾਣਾ ਸੀ?
ਮੈਂ ਦੁਬਈ ਲਈ ਗਈ ਸੀਗੀ। ਹਾਂਜੀ, ਸੋਨੀਆ ਨਾਮ ਦੇ ਏਜੰਟ ਆ ਜਿਨ੍ਹਾਂ ਕੋਲ ਗਈ ਸੀਗੀ ਮੈਂ। ਹਾਂਜੀ, ਉਹਨਾਂ ਨੇ ਮੈਨੂੰ ਘਰ ਦੇ ਕੰਮ ਵਾਸਤੇ ਬੁਲਾਇਆ ਸੀਗਾ ਅਤੇ ਵੀ ਹਰ ਰੋਜ਼ ਮੈਨੂੰ ਕਹਿੰਦੇ ਰਹੇ ਵੀ ਤੈਨੂੰ ਫੈਮਿਲੀ ਵਾਲੇ ਅੱਜ ਲੈਣ ਆਉਣਗੇ। ਇੱਕ ਮਹੀਨਾ ਉਹਨਾਂ ਨੇ ਮੇਰਾ ਆਈਂ ਲੰਘਾਤਾ। ਜਦ ਮੇਰਾ 25 ਤਰੀਕ ਨੂੰ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਤੇਰਾ ਸੀਰੀਆ ਦਾ ਵੀਜ਼ਾ ਲਵਾਇਆ ਵਾ। ਜਾਣੀ ਕਿ ਮੈਨੂੰ ਸੀਰੀਆ ਦਾ ਨਹੀਂ ਬੋਲਿਆ ਸੀ, ਮੈਨੂੰ ਉਹਨਾਂ ਨੇ ਕਿਹਾ ਸੀਗਾ ਵੀ ਜਾਰਡਨ ਦੇ ਵਿੱਚ ਸ਼ਹਿਰ ਪੈਂਦਾ ਸੂਰੀਆ, ਵੀ ਤੁਸੀਂ ਉੱਥੇ ਕੰਮ ਕਰਨ ਜਾਣਾ ਵਾ। ਅਤੇ ਮੈਂ ਆਪਦੀ ਫੈਮਿਲੀ ਨਾਲ ਗੱਲ ਕੀਤੀ ਅਤੇ ਮੇਰੇ ਫੈਮਿਲੀ ਵਾਲੇ ਕਹਿੰਦੇ ਵੀ ਤੂੰ ਨਹੀਂ ਉੱਥੇ ਨਹੀਂ ਜਾਣਾ, ਵੀ ਤੁਸੀਂ ਇਹਦਾ ਪਾਸਪੋਰਟ ਵਾਪਸ ਦੇ ਦਿਓ, ਅਸੀਂ ਇਹਨੂੰ ਇੰਡੀਆ ਵਾਪਸ ਹੀ ਬੁਲਾਉਣਾ, ਅਗਾਂਹ ਨਹੀਂ ਭੇਜਣਾ। ਪਰ ਉਹਨਾਂ ਨੇ ਮੇਰਾ ਪਾਸਪੋਰਟ ਵਗੈਰਾ ਨਹੀਂ ਦਿੱਤਾ। ਉਹ ਕਹਿੰਦੇ ਵੀ ਤੁਸੀਂ 2 ਲੱਖ ਰੁਪਈਆ ਦਿਓ, ਅਸੀਂ ਫਿਰ ਪਾਸਪੋਰਟ ਵਗੈਰਾ ਦੇਵਾਂਗੇ ਇਹਨਾਂ ਦਾ। ਫਿਰ ਉਦੋਂ ਬਾਅਦ ਮੈਨੂੰ ਉਹਨਾਂ ਨੇ ਉੱਥੇ ਭੇਜਤਾ। ਮੈਂ ਫਿਰ ਵੀ ਉਹਨਾਂ ਨੂੰ ਬੋਲਿਆ ਵੀ ਮੈਂ ਸੀਰੀਆ ਨਹੀਂ ਜਾਣਾ। ਉਹਨਾਂ ਨੇ ਔਨਲਾਈਨ ਹੀ ਕਰਵਾਤਾ ਸਾਡਾ ਟਿਕਟ, ਵੀਜ਼ਾ ਵੀ, ਜਾਣੀ ਕਿ ਇਕੱਲਾ ਪਾਸਪੋਰਟ ਹੀ ਸੀਗਾ ਮੇਰੇ ਕੋਲ। ਮੈਨੂੰ ਸਾਰਾ ਕੁਛ ਮੋਹਰਾਂ ਵਗੈਰਾ ਆਪ ਲਵਾ ਕੇ ਆਏ ਸੀਗੇ, ਏਅਰਪੋਰਟ 'ਤੇ ਨਾਲ ਗਏ ਸੀਗੇ ਉਹ।
ਬਾਬਾ ਜੀ ਦੇ ਸੰਪਰਕ 'ਚ ਤੁਸੀਂ ਕਿਵੇਂ ਆਏ ਹੋ?
ਮੇਰੇ ਫੈਮਿਲੀ ਵਾਲਿਆਂ ਨੇ ਕੰਪਲੀਟ ਕੀਤੀ ਸੀ ਜੀ ਮੋਗੇ ਜ਼ਿਲ੍ਹੇ ਦੇ ਵਿੱਚ, ਮੋਗੇ ਜ਼ਿਲ੍ਹੇ ਦੀ ਹਾਂ ਮੈਂ, ਅਤੇ ਉੱਥੋਂ ਬਾਬਾ ਜੀ ਦਾ ਨੰਬਰ ਮਿਲਿਆ ਸੀ ਮੇਰੀ ਫੈਮਿਲੀ ਨੂੰ, ਫਿਰ ਬਾਬਾ ਜੀ ਨਾਲ ਸੰਪਰਕ ਹੋਇਆ ਮੇਰੀ ਫੈਮਿਲੀ ਦਾ।
ਸੀਰੀਆ ਦੇ ਚਲੋ ਹਾਲਾਤ ਸਾਰਿਆਂ ਨੂੰ ਪਤਾ, ਪਰ ਉੱਥੇ ਤੁਹਾਨੂੰ ਕੀ ਸਮੱਸਿਆ ਆਉਂਦੀਆਂ ਰਹੀਆਂ ਸੀਰੀਆ ਵਿੱਚ?
ਸਮੱਸਿਆ ਜੀ, ਜਦੋਂ ਮੈਨੂੰ ਉਹਨਾਂ ਨੇ ਭੇਜਿਆ ਸੀਗਾ, ਅਸੀਂ ਉੱਥੇ 26 ਤਰੀਕ ਨੂੰ ਗਏ ਹਾਂ, 27 ਤਰੀਕ ਨੂੰ ਮੈਂ ਆਫਿਸ ਵਿੱਚ ਰਹੀ ਹਾਂ, 28 ਤਰੀਕ ਨੂੰ ਉਹਨਾਂ ਨੇ ਮੈਨੂੰ ਕੰਮ 'ਤੇ ਭੇਜਿਆ ਸੀਗਾ। ਔਰ ਉੱਥੇ ਜਾਣੀ ਕਿ ਸ਼ੂਟਿੰਗ ਵਗੈਰਾ ਕਰਦੇ ਸੀਗੇ ਜੈਂਟਸ, ਉੱਥੇ ਮੈਨੂੰ ਭੇਜਿਆ ਸੀ ਆਫਿਸ ਦੇ ਵਿੱਚ। ਉਹ ਰਾਤ ਨੂੰ ਮੈਨੂੰ ਇੱਕ ਰੂਮ ਵਗੈਰਾ ਸੀਗਾ ਕਿਤੇ ਖੁੱਲ੍ਹਾ ਪਿਆ, ਉੱਥੇ ਛੱਡ ਕੇ ਆਉਂਦੇ, ਉੱਥੇ ਅਸਲੇ ਵਗੈਰਾ ਪਏ ਸੀ। ਜਾਣੀ ਕਿ ਫੋਨ ਮੈਨੂੰ ਦਿੱਤਾ ਸੀ, ਪਰ ਮੈਂ ਵੀਡੀਓ ਵੀ ਉਹ ਪਾਈਆਂ ਆਪਦੀ ਫੈਮਿਲੀ ਨੂੰ ਸਾਰੀਆਂ ਬਣਾ ਕੇ। ਉੱਥੇ ਇਕੱਲੇ ਅਸਲੇ ਸੀ, ਇਕੱਲੀ ਮੈਂ ਹੀ ਸੀਗੀ, ਹੋਰ ਨਹੀਂ ਸੀਗਾ ਕੋਈ ਵੀ। ਅਤੇ ਨਾ ਕੋਈ ਉੱਥੇ ਖਾਣ ਪੀਣ ਨੂੰ ਕੁਛ ਵੀ ਨਹੀਂ ਸੀਗਾ। ਫਿਰ ਸੁਬਾਹ ਨੂੰ ਮੈਨੂੰ 9 ਵਜੇ ਉੱਥੋਂ ਲੈ ਆਉਂਦੇ ਸੀਗੇ।
ਜਿਹੜਾ ਤੁਸੀਂ ਕੰਮ ਕੀਤਾ ਉਹਦੇ ਤੁਹਾਨੂੰ ਪੇਮੈਂਟ ਹੋਈ ਉੱਥੇ?
ਨਹੀਂ ਜੀ, ਨਹੀਂ।
ਖਾਣਾ ਵਗੈਰਾ ਦਿੰਦੇ ਸੀ?
ਖਾਣਾ ਵਗੈਰਾ ਹਾਂਜੀ, ਇੱਕ ਟਾਈਮ ਦਿੰਦੇ ਸੀ ਰਾਤ ਦੇ ਟਾਈਮ।
ਸਿਰਫ ਇੱਕ ਟਾਈਮ 24 ਘੰਟੇ 'ਚ?
ਹਾਂਜੀ, ਇੱਕ ਟਾਈਮ ਖਾਣਾ ਦਿੰਦੇ ਸੀ ਰਾਤ ਨੂੰ। ਜਦੋਂ ਸੁਬਾਹ ਉੱਠਦੇ ਸੀ 5 ਵਜੇ ਵੀ ਕੰਮ ਕਰਦੇ ਸੀ ਸਾਰੀ ਦਿਹਾੜੀ, ਅਤੇ ਰਾਤ ਨੂੰ ਖਾਣਾ ਬਣਾਉਂਦੇ ਸੀ ਮੈਡਮ 4 ਕੁ ਵਜੇ, ਉਦੋਂ ਖਾਣਾ ਦਿੰਦੇ ਸੀ। ਹਾਂਜੀ।
ਹੋਰ ਕਿੰਨੀਆਂ ਕੁ ਲੜਕੀਆਂ ਤੁਹਾਡੇ ਵਾਂਗ?
ਉੱਥੇ ਆਫਿਸ ਵਿੱਚ 10 ਕੁੜੀਆਂ ਹੋਰ ਬੈਠੀਆਂ ਸੀ।
ਪੰਜਾਬ ਵਿੱਚ, ਪੰਜਾਬ ਦੀਆਂ?
ਪੰਜਾਬ ਦੀਆਂ ਤਾਂ ਤਿੰਨ ਹੀ ਸੀ ਸਰ। ਹਾਂਜੀ।
ਜਿਹੜੇ ਪੰਜਾਬ ਦੇ ਕੁੜੀਆਂ ਮੁੰਡੇ ਜਾ ਰਹੇ ਆ ਵਿਦੇਸ਼ਾਂ ਦੇ ਗੈਰ ਕਾਨੂੰਨੀ ਢੰਗ ਨਾਲ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਇਹੀ ਬੇਨਤੀ ਕਰਦੀ ਹਾਂ ਵੀ ਏਜੰਟਾਂ ਦੇ ਥਰੂ ਨਾ ਜਾਓ, ਵੀ ਬਾਅਦ 'ਚ ਕਹਿ ਕੇ ਕਿਤੋਂ ਹੋਰ ਦਾ ਪਾਸਪੋਰਟ ਜਦੋਂ ਫੜ ਲੈਂਦੇ, ਮੁੜ ਕੇ ਪੈਸਿਆਂ ਦੀ ਮੰਗ ਕਰਦੇ ਆ, ਫਿਰ ਦਿੰਦੇ ਨਹੀਂ ਗੇ। ਫਿਰ ਆਪਦੀ ਮਰਜ਼ੀ ਨਾਲ ਜਿੱਥੇ ਜੀਅ ਕਰਦਾ ਉੱਥੇ ਭੇਜਦੇ ਆ। ਅਤੇ ਬਹੁਤ
ਬਾਬਾ ਜੀ ਨੇ ਤੁਹਾਨੂੰ ਵਾਪਸ ਮੰਗਾਇਆ, ਬਾਬਾ ਜੀ ਦਾ ਕਹਿਣਾ ਚਾਹੁੰਦੇ ਹੋ ਬਾਬਾ ਜੀ ਨੂੰ ਕੁਝ?
ਹਾਂਜੀ, ਬਾਬਾ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਮੈਨੂੰ ਮੇਰੇ ਬੱਚਿਆਂ 'ਚ ਵਾਪਸ ਭੇਜਿਆ ਵਾ।
ਬਹੁਤ ਠੀਕ।
ਬੇਟੇ, ਕਿੰਨੇ ਦਿਨ ਰਹੇ ਬਾਹਰ? ਕੀ ਤੁਸੀਂ ਕੁਛ ਇੱਧਰੋਂ ਉਹਨਾਂ ਨੇ, ਉਹਨਾਂ ਨੂੰ ਅਸੀਂ ਦਿੰਦੇ ਹਾਂ, ਉਹ ਇੱਧਰੋਂ ਜਿਹਨੂੰ ਦਿੰਦੇ ਹਾਂ, ਉਹਨਾਂ ਲੜਕੀਆਂ ਮਲਕੀਆਂ ਲੈ ਜਾਂਦੇ ਉੱਥੇ ਜਾ ਕੇ ਸਾਡੇ ਕੀ ਸਮਗਲਿੰਗ ਆ ਜੀ। ਇਸ ਤਰ੍ਹਾਂ ਜਦੋਂ ਬੰਦਾ ਘਰ ਆਇਆ ਵਾ, ਕਹਿੰਦਾ ਮੈਂ ਆਪਣੇ ਬੱਚਿਆਂ ਨੂੰ ਪਾਲੂੰਗਾ ਕਿ ਕਿਸੇ ਉਹਦੇ ਤੇ ਪੁਲਿਸ ਵੀ ਕੀ ਕਰੂ?
ਗਰੀਬੀ ਮਾਰੇ ਚਲੇ ਜਾਂਦੇ ਆ, ਗਰੀਬੀ ਮਾਰੇ ਜਾਂਦੇ ਆ।
ਪੁਲਿਸ ਵੀ ਜਦੋਂ ਮਦਈ ਨਹੀਂ ਬਹਿ ਜੂਗਾ ਤਾਂ।
ਕੀ ਨਾਮ ਕੀ ਤੁਹਾਡਾ?
ਬਾਈ।
ਬਾਬਾ ਜੀ, ਆਮ ਤੌਰ ਤੇ ਆਪਾਂ ਦੇਖਦੇ ਹਾਂ ਅਰਬ ਦੇ ਵਿੱਚ ਲੜਕੀਆਂ ਨੂੰ ਵਾਪਸ ਲਿਆਂਦਾ ਤੇ ਸ਼ਾਇਦ ਪਹਿਲਾ ਮਾਮਲਾ ਹੋਣਾ ਜਿਹੜਾ ਸੀਰੀਆ ਤੋਂ ਲੜਕੀ ਵਾਪਸ ਪਹੁੰਚੀ।
ਬੜੀ ਦਰਦ ਕਹਾਣੀ ਹੈ ਇਸ ਬੱਚੀ ਦੀ, ਕਿਉਂਕਿ ਤਕਰੀਬਨ 25 ਅਪ੍ਰੈਲ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਕਿ ਇਸ ਤਰ੍ਹਾਂ ਸਾਡੀ ਲੜਕੀ ਨੂੰ ਲੈ ਕੇ ਗਏ ਸੀਗੇ ਦੁਬਈ। ਦੁਬਈ ਤੋਂ ਇਹਨਾਂ ਨੇ ਅੱਗੇ ਜਿਹੜਾ ਹੈਗਾ ਕਿਸੇ ਨੂੰ ਕਹਿ ਕੇ ਵੀ ਤੁਹਾਨੂੰ ਅੱਗੇ ਨੌਕਰੀ ਮਿਲ ਜੂਗੀ, 400 ਅਮਰੀਕੀ ਡਾਲਰ ਦੇਵਾਂਗੇ। 70,000 ਗਰੀਬ ਦੇ ਕੋਲੋਂ ਲੈ ਵੀ ਲਿਆ, ਦੋ ਬੱਚੇ ਆ। ਉਹਨਾਂ ਆਪਣੇ ਜੋ ਕੁਛ ਸੀਗਾ ਥੋੜਾ ਬਹੁਤਾ ਵੀ ਸਾਡੇ ਬੱਚਿਆਂ ਦਾ ਭਲਾ ਹੋ ਜਾਵੇ, ਬੱਚਿਆਂ ਨੂੰ ਅਸੀਂ ਪੜ੍ਹਾ ਲਈਏ। ਸੋ ਕਈ ਵਾਰ ਬੰਦਾ ਫੈਸਲਾ ਇਹੋ ਜਿਹਾ ਲੈ ਲੈਂਦਾ, ਸਾਡੇ ਏਜੰਟ ਇਹੋ ਜਿਹਾ ਗੁੰਮਰਾਹ ਕਰਦੇ ਆ ਵੀ ਤੈਨੂੰ 400 ਡਾਲਰ ਮਹੀਨੇ ਦੇ, 400 ਡਾਲਰ, ਅਗਲਾ ਚਾਹੁੰਦਾ ਵੀ ਮੈਨੂੰ 35-40 ਹਜ਼ਾਰ ਰੁਪਈਆ ਮਿਲ ਜੂਗਾ, ਸਾਡੇ ਪਰਿਵਾਰ ਦੀ ਗਰੀਬੀ ਚੱਕੀ ਜੂ। ਪਰ ਇਹ ਸਾਰੇ ਕਰਦੇ ਚੀਟਿੰਗ ਆ। ਅੱਗੇ ਜਾ ਕੇ ਕਿੱਥੇ ਵੇਚਦੇ ਆ, ਕੀ ਹੁੰਦਾ, ਜੋ ਦਰਦ ਕਹਾਣੀ ਆ ਜੋ ਇਹ ਸਾਨੂੰ ਲੜਕੀ ਦੇ ਇਹਨਾਂ ਦੇ ਪਹਿਲਾਂ ਆਣ ਕੇ ਪਰਿਵਾਰ ਨੇ ਦੱਸਿਆ ਕਿ ਇਸ ਤਰ੍ਹਾਂ ਸਾਡੀ ਕੋਈ ਹੈਲਪ ਕਰੋ। ਅਸੀਂ ਉਹ ਐਮਬੈਸੀ ਨੂੰ ਬੇਨਤੀ ਕੀਤੀ। ਤਕਰੀਬਨ 25 ਕੁ ਦਿਨ ਪਹਿਲਾਂ ਜਿਹੜੀ ਦੇ ਵਿੱਚ ਇਹ ਲੜਕੀ ਵਾਪਸ ਘਰੇ ਆ ਗਈ। ਅਸੀਂ ਪਹਿਲਾਂ ਵੀ ਬੇਨਤੀ ਕਰਦੇ ਹਾਂ, ਸਭ ਤੋਂ ਵੱਧ ਧੰਨਵਾਦ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਦਾ, ਉਹਦੇ ਚਰਨਾਂ ਦਾ ਕਿ ਉਹਨਾਂ ਨੇ ਇਹ ਕਿਰਪਾ ਕੀਤੀ ਹੈ, ਪਰਿਵਾਰ ਕੋਲ ਵਾਪਸ ਆਈ ਹੈ। ਪਰਿਵਾਰ ਵਿੱਚ ਆਉਣਾ ਹੀ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਹੈ। ਤੇ ਦੂਸਰਾ ਉਹਦੇ ਵਿੱਚ ਅਸੀਂ ਐਮਬੈਸੀ ਦਾ ਵੀ ਬਹੁਤ ਬਹੁਤ, ਭਾਰਤੀ ਐਮਬੈਸੀ ਦਾ ਧੰਨਵਾਦ ਕਰਦੇ ਹਾਂ, ਜਿੰਨੇ ਵੀ ਉੱਥੇ ਅਧਿਕਾਰੀ ਆ, ਸੋ ਉਹਨਾਂ ਨੇ ਉਸ ਗੱਲ ਨੂੰ ਸੁਣਿਆ, ਇਹਦੀ ਹੈਲਪ ਕੀਤੀ, ਵਾਪਸ ਲਿਆਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ।
ਅਰਵਿੰਦ ਸ਼ਰਮਾ ਆਪਣੇ ਉਹਨਾਂ ਨੇ ਬਹੁਤ
ਅਰਵਿੰਦ ਸ਼ਰਮਾ ਨਾਮ ਦਾ ਕੋਈ ਜਿਹੜਾ ਹੈ ਉੱਥੇ ਆਫੀਸਰ ਆ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਵੀ ਉਹਨਾਂ ਦਾ ਧੰਨਵਾਦ ਲੈਟਰ ਭੇਜਾਂਗੇ, ਕਿਉਂਕਿ ਇੱਕ ਕਿਸੇ ਗੁੰਮਰਾਹ ਹੋ ਕੇ ਕਿਸੇ ਤਰ੍ਹਾਂ ਇੱਕ ਪਰਿਵਾਰ ਦਾ ਉਹ ਜਿਹੜਾ ਹੈ ਇਸ ਤਰ੍ਹਾਂ ਅਲੱਗ ਹੋ ਜਾਣਾ, ਉਹ ਵੀ ਸੀਰੀਆ ਵਰਗੇ ਮੁਲਕ ਵਿੱਚ ਚੱਲ ਜਾਣਾ, ਜਿੱਥੇ ਜਾ ਕੇ ਅਸੀਂ ਕੋਈ ਜ਼ਿਆਦਾ ਹਾਲਾਤ ਉੱਥੇ ਨਾਰਮਲ ਨਹੀਂ। ਤੇ ਸੋ ਇਹ ਤਾਂ ਗੁਰੂ ਪਾਤਸ਼ਾਹ ਦੀ ਕਿਰਪਾ ਹੋਈ, ਅਸੀਂ ਧੰਨਵਾਦ ਕਰਦੇ ਹਾਂ, ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ। ਤੇ ਅਸੀਂ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਜਿਹੜੇ ਟਰੈਵਲ ਏਜੰਟ ਆ, ਇਹਨਾਂ ਦੇ ਢਾਏ ਨਾ ਚੜੋ। ਇਹ ਆਪਣੇ ਪੈਸੇ ਲੈ ਲੈਂਦੇ ਆ, ਫਿਰ ਵੀ ਇਹਨਾਂ ਦੇ ਕੋਲ ਕਹਿੰਦੇ ਸੀਗੇ ਵੀ ਸਾਨੂੰ 7000 ਅਮਰੀਕੀ ਡਾਲਰ ਦਿਓਗੇ ਇਹ ਤਾਂ ਤੁਹਾਨੂੰ ਅਸੀਂ ਵਾਪਸ ਭੇਜਣਾ। ਸੋ ਇਹ ਪਹਿਲੀ ਲੜਕੀ ਹੈ ਜਿਹੜੀ ਬਿਨਾਂ ਪੈਸਿਆਂ ਦਿੱਤਿਆਂ ਤੋਂ ਇਹ ਘਰ ਵਾਪਸ ਆਈ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਹੋ ਜਿਹੀ ਆਫਤ, ਇਹੋ ਜਿਹੇ ਦਿਨ ਕਿਸੇ ਨੂੰ ਨਾ ਦਿਖਾਓ। ਜਿਹੜੀ ਹਾਲਤ ਇਹਨੇ ਉੱਥੇ ਲੜਕੀ ਨੇ ਦੇਖੀ ਹੈ ਤੇ ਤੁਹਾਨੂੰ ਦੱਸ ਸਕਦੀ ਹੈ, ਪਰ ਜੋ ਇਸ ਪਰਿਵਾਰ ਦੀ ਹਾਲਤ ਸੀ ਕਿ ਸਾਡੇ ਬੱਚੇ ਕਿੱਥੇ ਜਾਣਗੇ, ਸਾਡੇ ਮਾਂ-ਬਾਪ ਵਾਸਤੇ ਇੱਕ ਬੜਾ ਵੱਡਾ ਦੁੱਖ ਸੀ ਤੇ ਸਾਡੇ ਵਾਸਤੇ ਵੀ ਬਹੁਤ ਵੱਡਾ ਦਰਦ ਸੀ। ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ। ਸੋ ਅਸੀਂ ਜ਼ਰੂਰ ਬੇਨਤੀ ਕਰਾਂਗੇ, ਬਾਹਰ ਜ਼ਰੂਰ ਜਾਓ, ਇਹ ਜਿਹੜੇ ਇਹੋ ਜਿਹੇ ਟਰੈਵਲ ਏਜੰਟਾਂ ਦੇ ਕੋਲ ਬਿਲਕੁਲ ਨਾ ਫਸੋ, ਜਿਹੜੇ ਟਰੈਵਲ ਏਜੰਟ ਇਹਦਾ ਧੋਖਾ ਕਰਕੇ ਕਈ ਵਾਰ ਸਾਨੂੰ ਇਹ ਵੀ।